ਹਾਂਜੀ, ਸਾਰੇ ਕਬੂਤਰਬਾਜ਼ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਵੀ, ਆਪਾਂ ਧਰਨ ਲੱਗੇ ਆਪਣੇ ਕਬੂਤਰਾਂ ਨੂੰ ਦਾਣੇ। ਲਓ ਪੁੱਤਰੋ, ਆ ਜਾਓ। ਖਾ ਲਓ, ਖਾ ਲਓ, ਖਾ ਲਓ। ਲਓ ਵੀ, ਆਪਾਂ ਦਾਣੇ ਧਰਤੇ ਇੱਧਰ ਇੱਕ ਖੁੱਡੇ ਨੂੰ, ਹੁਣ ਵਾਰੀ ਆ ਦੂਜੇ ਖੁੱਡੇ ਦੀ। ਧਰਦੇ ਆ ਇਹਨਾਂ ਨੂੰ। ਲਓ ਬਈ, ਇਹਨਾਂ ਨੂੰ ਵੀ ਧਰਤੇ। ਦੇਖੋ ਵੀ ਮਿੱਤਰੋ, ਕਿਵੇਂ ਆ ਜਾਨਵਰ ਆਪਣੇ। ਖਾ ਲਓ, ਖਾ ਲਓ। ਹੁਣ ਧਰਾਂਗੇ ਤੀਜੇ ਖੁੱਡੇ ਵਾਲੇ ਨੂੰ। ਲਓ ਵੀ, ਹੁਣ ਆਪਣੀ ਵਾਰੀ ਆ ਬੱਚੇ ਵਾਲਿਆਂ ਦੀ, ਇਹਨਾਂ ਨੂੰ ਧਰਾਂਗੇ ਦਾਣੇ। ਹੁਣ ਇਹ ਵਿਹਲੇ ਕਰੇ ਹੋਏ ਨੇਗੇ, ਮੂਹਰੇ ਲਾਵਾਂਗੇ ਜੋੜੀਆਂ। ਕਰੋ ਵੀ ਮਿੱਤਰੋ ਦਰਸ਼ਨ। ਇਹਨਾਂ ਨੂੰ ਧਰਦੇ ਹਾਂ ਦਾਣੇ ਹੁਣ। ਲਓ ਵੀ, ਇਹਨਾਂ ਨੂੰ ਧਰਤੇ। ਖਾ ਲਓ ਵੀ ਮਿੱਤਰੋ। ਹੁਣ ਧਰਾਂਗੇ ਇਹਨਾਂ ਨੂੰ। ਸੁਣ ਜਾਨੀਆਂ। ਲੈ ਵੀ ਮਿੱਤਰੋ, ਆ ਜਾਓ, ਆ ਜਾਓ ਪੁੱਤ, ਆ ਜਾਓ। ਇਹ ਆਪਣੇ ਆ ਗਏ ਵੱਡੇ। ਖਾ ਲਓ, ਖਾ ਲਓ।
ਹੁਣ ਧਰਾਂਗੇ ਪਾਣੀ ਆਪਾਂ ਇਹਨਾਂ ਨੂੰ। ਲਓ ਵੀ, ਹੁਣ ਆਪਾਂ ਧਰਾਂਗੇ ਪਾਣੀ ਜਾਨਵਰਾਂ ਨੂੰ। ਪਾਣੀ ਵਾਸਤੇ ਪਏ ਨੇ ਆਪਣੇ ਕੋਲੇ ਆਹ ਚੀਜ਼। ਹੁਣ ਧਰਾਂਗੇ ਦੂਜੇ ਖੁੱਡੇ ਵਾਲਿਆਂ ਨੂੰ। ਲੈ ਵੀ ਮਿੱਤਰੋ, ਪਾਣੀ ਪੀਂਦੇ ਦੇਖੋ ਹੁਣ ਇਹ 'ਚੋਂ। ਉਹ ਵੀ ਹੁਣ ਵਾਰੀ ਆ ਗਈ ਵੱਡੇ ਕਬੂਤਰਾਂ ਦੀ ਪਾਣੀ ਦੀ। ਲੈ ਵੀ ਇਹਨਾਂ ਨੂੰ ਵੀ ਧਰਤੇ। ਬਹੁਤ ਵਧੀਆ ਚੀਜ਼ ਆ ਇਹ, ਸਾਫ ਪਾਣੀ ਸਾਫ ਰਹਿੰਦਾ ਇਹਦੇ ਵਿੱਚ, ਬਿੱਠਾਂ ਨਹੀਂ ਪੈਂਦੀਆਂ। ਆਪੇ ਪੀ ਲੈਂਦੇ ਆ। ਲਓ ਵੀ, ਇਹਨਾਂ ਨੂੰ ਵੀ ਧਰਤਾ ਪਾਣੀ। ਜਿਵੇਂ ਪੀ ਵੀ ਆਪੇ ਪਾਣੀ ਥੱਲੇ ਆਈ ਜਾਣਾ। ਬਾਕੀ ਪਤਾ ਹੀ ਆ ਸਾਰੇ ਬਾਈਆਂ ਨੂੰ, ਕਬੂਤਰਾਂ ਵਾਲਿਆਂ ਨੂੰ। ਲਓ ਜੀ, ਸਾਰੇ ਕਬੂਤਰਬਾਜ਼ਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ। ਅੱਗੇ ਤੋਂ ਆਪਾਂ ਹੋਰ ਵਧੀਆ ਵੀਡੀਓ ਤੁਹਾਡੇ ਲਈ ਕਬੂਤਰਾਂ ਦੇ ਵਿਸ਼ੇ 'ਤੇ ਲੈ ਕੇ ਆਈਏ। ਧੰਨਵਾਦ ਜੀ।